JD813 ਵਿੱਚ ਸਭ ਦਾ welcome. ਅੱਜ ਦੇ ਇਸ ਵੀਡੀਓ ਵਿੱਚ ਦੱਸਾਂਗਾ ਕਿ ਬਿਆਸ ਦਰਿਆ ਦੇ ਪਾਣੀ ਨਾਲ ਕਿਸ ਏਰੀਏ ਵਿੱਚ ਹੋਈ ਭਾਰੀ ਤਬਾਹੀ ਅਤੇ ਇਹ ਵੀ ਦੱਸਾਂਗਾ ਕਿ ਕਿਸ ਜਗ੍ਹਾ ਤੋਂ ਕਿਸ ਨਦੀ ਦਾ ਪਾਣੀ ਬਿਆਸ ਦਰਿਆ ਦੇ ਵਿੱਚ ਮਿਲਦਾ ਹੈ। ਇਹ ਆ ਜੀ Biyas Dariya, ਇਹ ਮੁਕੇਰੀਆਂ ਤੋਂ ਰੋਡ ਆ ਰਹੀ ਹੈ, ਜੋ ਮੀਰਥਲ ਵਿਖੇ ਬਿਆਸ ਦਰਿਆ ਤੇ ਪੁਲ ਬਣਿਆ Mukerian Pathankot ਰੋਡ ਤੇ, ਉਹ ਪੁਲ ਆ ਜੀ ਇਹ। ਇਹ ਆ ਜੀ ਇਹਦੀ ਸਥਿਤੀ, ਕਿਉਂਕਿ ਤਲਵਾੜੇ ਡੈਮ ਬਣਨ ਤੋਂ ਬਾਅਦ ਬਿਆਸ ਦਰਿਆ ਦਾ ਪਾਣੀ ਡੈਮ ਦੇ ਵਿੱਚ ਰੋਕਿਆ ਗਿਆ, ਜਿਸ ਦੀ ਵਜ੍ਹਾ ਨਾਲ ਪਾਣੀ ਘੱਟ ਆਉਂਦਾ। ਬਰਸਾਤ ਦੇ ਦਿਨਾਂ ਦੇ ਵਿੱਚ ਜਾਂ ਜਦੋਂ ਡੈਮ ਤੇ ਓਵਰਫਲੋ ਹੋਣ ਦਾ ਖਤਰਾ ਹੁੰਦਾ, ਫਿਰ ਪਾਣੀ ਵੱਧ ਛੱਡਿਆ ਜਾਂਦਾ। ਇਹ ਜਾ ਰਹੀ ਜੀ ਪਠਾਨਕੋਟ ਨੂੰ ਰੋਡ। ਇਹ ਆ ਜੀ Mukerian Pathankot ਰੋਡ ਤੇ ਮੀਰਥਲ ਵਿਖੇ ਬਿਆਸ ਦਰਿਆ ਦੇ ਪੁਲ ਦੇ ਨਜ਼ਦੀਕ ਪਾਣੀ ਦੀ ਸਥਿਤੀ। ਇਹ ਪਾਣੀ ਜਾ ਰਿਹਾ ਜੀ ਮੀਰਥਲ ਦੇ ਪੁਲ ਤੋਂ ਅੱਗੇ। ਇਹ ਆ ਜੀ ਜੋ ਮੀਰਥਲ ਦੀਨਾਨਗਰ ਰੋਡ ਆ, ਉਸ ਦੇ ਉੱਪਰ ਇਹ ਪੁਲ ਬਣਿਆ ਹੋਇਆ। ਇਹ Chacki Nadi ਆ। ਜਦੋਂ ਆਪਾਂ ਮੁਕੇਰੀਆਂ ਤੋਂ ਪਠਾਨਕੋਟ ਜਾਂਦੇ ਆ, ਜੋ ਪਠਾਨਕੋਟ ਐਂਟਰ ਕਰਨ ਤੋਂ ਪਹਿਲੇ ਪੁਲ ਆਉਂਦਾ, Chacki Nadi ਦੇ ਪੁਲ ਨਾਲ ਮਸ਼ਹੂਰ ਆ। ਉਹ ਨਦੀ ਦਾ ਪਾਣੀ ਇਹ ਪਠਾਨਕੋਟ ਸਾਈਡ ਤੋਂ ਆਉਂਦਾ। ਇਹ ਆ ਜੀ Chacki Nadi, ਇਸ ਨੂੰ ਚੱਕੀ ਕਹਿ ਦਿੰਦੇ ਆ। ਇਹ ਪਾਣੀ ਉੱਪਰੋਂ ਪਹਾੜਾਂ ਦਾ, ਬਰਸਾਤਾਂ ਦਾ ਪਾਣੀ ਪੂਰੇ ਰੋਡ ਦੇ ਨਾਲ ਆਉਂਦਾ ਜਦੋਂ ਮੀਂਹ ਪੈਂਦਾ। ਤੇ ਇਹ ਆ ਜੀ Chacki Nadi. ਇਹ ਜੋ Chacki Nadi ਆ, ਮੀਰਥਲ ਦੀਨਾਨਗਰ ਨੂੰ ਜੋ ਨਵੀਂ ਰੋਡ ਬਣੀ ਹੈ, ਉਸ ਰੋਡ ਤੇ ਇਹ ਚੱਕੀ ਦਾ ਪੁਲ ਬਣਿਆ ਹੋਇਆ। ਇਹ ਆ ਜੀ ਦੂਸਰੀ ਸਾਈਡ ਜਿੱਧਰ ਨੂੰ ਪਾਣੀ ਜਾਂਦਾ। ਇਹ ਸਾਹਮਣੇ ਦੀਨਾਨਗਰ ਤੋਂ ਗੱਡੀਆਂ ਆ ਰਹੀਆਂ। ਇਹ ਉੱਪਰੋਂ ਪਾਣੀ ਜਿੱਥੋਂ ਆ ਰਿਹਾ, ਇਹ ਮੀਰਥਲ ਨੂੰ ਜਾ ਰਹੀਆਂ ਟਰਾਲੀਆਂ। ਇਹ ਆ ਜੀ Chacki Nadi ਦੀ ਦੂਸਰੀ ਸਾਈਡ ਜਿੱਧਰ ਨੂੰ ਪਾਣੀ ਜਾ ਰਿਹਾ। ਇਹ ਇਸ ਤੋਂ ਥੋੜ੍ਹਾ ਅੱਗੇ ਜਾ ਕੇ ਕੁਝ ਕਿਲੋਮੀਟਰ ਤੇ ਹੀ ਤੇ ਬਿਆਸ ਦਰਿਆ ਦੇ ਵਿੱਚ ਮਿਲ ਜਾਂਦਾ। ਜੋ ਮੀਰਥਲ ਪੁਲ ਤੋਂ ਬਿਆਸ ਦਰਿਆ ਆ ਰਿਹਾ, ਤੇ ਥੋੜ੍ਹਾ ਇਸ ਤੋਂ ਅੱਗੇ ਜਾ ਕੇ ਬਿਆਸ ਦਰਿਆ ਦੇ ਵਿੱਚ ਮਿਲ ਜਾਂਦਾ। ਇਹ ਆ ਜੀ Mukerian Gurdaspur ਰੋਡ, Nausehra Patan. ਇਹ ਜੋ Mukerian Gurdaspur Road ਤੇ ਬਿਆਸ ਦਰਿਆ ਦੇ ਉੱਪਰ ਪੁਲ ਬਣਿਆ, Nausehra Patan ਕਿਹਾ ਜਾਂਦਾ ਇਹਨੂੰ। ਇਹ ਨੌਸ਼ਹਿਰੇ ਪੱਤਣ ਦਾ ਪੁਲ ਆ। ਇਹ ਪਾਣੀ ਉੱਪਰੋਂ ਜਿੱਧਰੋਂ ਆ ਰਿਹਾ ਬਿਆਸ ਦਾ, ਇਹ ਸਾਹਮਣੇ ਗੁਰਦਾਸਪੁਰ ਨੂੰ ਗੱਡੀਆਂ ਜਾ ਰਹੀਆਂ।
ਇਹ ਆ ਜੀ Mukerian Gurdaspur Road, ਨੌਸ਼ਹਿਰੇ ਪੱਤਣ ਦਾ ਪੁਲ ਬਿਆਸ ਦਰਿਆ ਦੇ ਉੱਪਰ। ਇਹ ਆ ਜੀ ਪਾਣੀ ਦੀ ਸਥਿਤੀ, ਇਹ ਉੱਪਰੋਂ ਪਾਣੀ ਆ ਰਿਹਾ ਬਿਆਸ ਦਰਿਆ ਦਾ। 2023 ਦੇ ਵਿੱਚ ਇਸ ਏਰੀਏ ਵਿੱਚ ਬਿਆਸ ਦਰਿਆ ਦੇ ਪਾਣੀ ਨੇ ਬਹੁਤ ਭਾਰੀ ਤਬਾਹੀ ਕੀਤੀ ਸੀ। ਖਾਸ ਕਰਕੇ ਗੰਨੇ ਦੇ ਖੇਤਾਂ ਦਾ ਤਾਂ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਸੀ ਔਰ ਜੋ ਨਜ਼ਦੀਕ ਪਿੰਡ ਨੇ ਦੋਵੇਂ ਪਾਸੇ, ਘਰਾਂ ਦੇ ਵਿੱਚ ਵੀ ਪਾਣੀ ਵੜ ਗਿਆ ਸੀ। ਜੋ ਨੀਵੇਂ ਘਰ ਸੀ, ਜੋ ਥੋੜ੍ਹੇ ਉੱਚੇ ਸੀ, ਉਹਨਾਂ ਦਾ ਬਚਾਅ ਰਹਿ ਗਿਆ। ਇਸ ਏਰੀਏ ਵਿੱਚ 2023 ਦੇ ਵਿੱਚ ਬਹੁਤ ਭਾਰੀ ਤਬਾਹੀ ਹੋਈ ਸੀ। ਇਹ ਆ ਜੀ Nausehra Patan ਦਾ ਪੁਲ। ਇਹ ਜਿੱਧਰ ਨੂੰ ਅੱਗੇ ਪਾਣੀ ਜਾ ਰਿਹਾ, ਇੱਥੇ ਜਿੰਨੇ ਵੀ ਨਜ਼ਦੀਕ ਸੱਜੇ ਖੱਬੇ ਬਿਆਸ ਦਰਿਆ ਦੇ ਪਿੰਡ ਨੇ, ਜੋ ਨੀਵੀਂ ਜਗ੍ਹਾ ਤੇ ਘਰ ਸੀ, ਉਹਨਾਂ ਦਾ ਕਾਫੀ ਨੁਕਸਾਨ ਹੋਇਆ ਔਰ ਫਸਲਾਂ ਦਾ ਤਾਂ ਬਹੁਤ ਹੀ ਭਾਰੀ ਨੁਕਸਾਨ ਹੋਇਆ ਸੀ। ਇਹ ਤੁਹਾਨੂੰ ਦਿਖਾਇਆ ਜੀ ਬਿਆਸ ਦਰਿਆ ਦਾ ਉਹ ਏਰੀਆ ਜਿੱਥੇ 2023 ਦੇ ਵਿੱਚ ਭਾਰੀ ਬਾਰਿਸ਼ ਜਦੋਂ ਹੋਈ ਹੈ ਤੇ ਬਹੁਤ ਭਾਰੀ ਤਬਾਹੀ ਹੋਈ ਸੀ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਵੀਡੀਓ ਦੇਖਣ ਲਈ ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਤੰਦਰੁਸਤ ਅਤੇ ਚੜ੍ਹਦੀ ਕਲਾ ਵਿੱਚ ਰੱਖੇ।